ਕਿੰਨੇ ਟਾਈਮ ਤੋਂ ਕੰਮ ਕਰ ਰਹੇ?
ਹਾਂਜੀ, ਇਹ ਕੱਲ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਸਰਫੇਸ ਹੋਈ ਸੀ, ਜਿਹਦੇ ਵਿੱਚ ਇੱਕ ਮੁੰਡਾ ਤੇ ਕੁੜੀ, ਇੱਕ ਅ, ਬਜ਼ੁਰਗ ਲੇਡੀ ਸੀ, ਉਹਦਾ ਉਹਨਾਂ ਦਾ ਪਰਸ ਖੋਹ ਕੇ ਭੱਜ ਗਏ ਸੀ। ਤੇ ਅਸੀਂ ਐਸਐਸਪੀ ਸਾਹਿਬ ਸ਼੍ਰੀ ਨਾਨਕ ਸਿੰਘ ਆਈਪੀਐਸ, ਉਹਨਾਂ ਦੇ ਨਿਰਦੇਸ਼ਾਂ ਤਹਿਤ ਇਮੀਡੀਏਟਲੀ ਟੀਮਸ ਫਾਰਮ ਕਰਕੇ ਤੇ ਅਸੀਂ ਰੇਡਸ ਕੀਤੀਆਂ ਜੀ, ਤੇ ਵਿਦਇਨ ਤਿੰਨ ਆਵਰਸ ਅਸੀਂ ਦੋਨੇ ਜਿਹੜੇ ਅਕਿਊਜ਼ਡ ਆ ਅਸੀਂ ਐਪਰੀਹੈਂਡ ਕਰ ਲਏ, ਜਿਨ੍ਹਾਂ ਦੀ ਬਾਅਦ ਚ ਤਲਾਸ਼ੀ ਲੈਣ ਤੇ ਇਹਨਾਂ ਤੋਂ ਪੰਜ ਸੌ ਨਸ਼ੀਲੀ ਗੋਲੀਆਂ ਵੀ ਮਿਲੀਆਂ ਨੇ। ਤੇ ਨਾਲੇ ਇਹ ਇਹ ਦੋਨੇ ਅਕਿਊਜ਼ਡ ਤਕਰੀਬਨ ਗਿਆਰਾਂ ਤੋਂ ਬਾਰਾਂ ਵਾਰਦਾਤਾਂ ਪੂਰੇ ਸ਼ਹਿਰ ਦੇ ਵਿੱਚ ਪਿਛਲੇ ਪੰਦਰਾਂ ਦਿਨ ਕਰ ਚੁੱਕੇ ਨੇ।
ਕਾਰਨ ਕੀ ਸੀਗਾ? ਨਸ਼ੇ ਦੇ ਆਦੀ ਸੀਗੇ ਕਿ?
ਹਾਂਜੀ, ਬਿਲਕੁਲ ਜੀ, ਇਹ ਨਸ਼ੇ ਦੇ ਆਦੀ ਸੀ। ਉਹ ਨਸ਼ੇ ਦੀ ਤੋੜ ਲੱਗਦੀ ਸੀ ਤੇ ਫਿਰ ਇਹ ਸਵੇਰੇ ਮਤਲਬ ਕਿ ਅੱਡ ਅੱਡ ਥਾਵਾਂ ਤੇ, ਬਿਜ਼ੀ ਲੋਕੇਸ਼ਨਸ ਤੇ, ਜਿੱਥੇ ਰਸ਼ ਜ਼ਿਆਦਾ ਹੁੰਦਾ, ਉੱਥੇ ਵਾਰਦਾਤ ਨੂੰ ਅੰਜਾਮ ਕਰਦੇ ਸੀ। ਉਸ ਉਸ ਤੋਂ ਬਾਅਦ ਤੇ ਨਸ਼ੇ ਦਾ ਸੇਵਨ ਕਰਕੇ ਤੇ ਆਪਦਾ ਫਿਰ ਨੈਕਸਟ ਡੇ ਦੁਬਾਰਾ ਸੇਮ ਚੀਜ਼ ਰਿਪੀਟ ਕਰਦੇ।
ਸਰ, ਪਹਿਲਾਂ ਵੀ ਮਾਮਲੇ ਦਰਜ ਹੈ?
ਮੋਬਾਈਲ ਵਗੈਰਾ?
ਹਾਂਜੀ, ਇਹ ਅ, ਕੁੜੀ ਦਾ ਨਾਮ ਹੈਗਾ ਜਸਪ੍ਰੀਤ ਕੌਰ, son of Ranjit Kaur, daughter of Ranjit Kaur. ਇਹ ਅ, ਨੈਣਾ ਪਿੰਡ ਦੀ ਰਹਿਣ ਵਾਲੀ ਹੈ ਤੇ ਮੁੰਡੇ ਦਾ ਨਾਮ ਹੈਗਾ ਜੀ ਗਗਨਦੀਪ ਸਿੰਘ ਏਲੀਅਸ ਗੌਰਵ। ਇਹ ਮਹਿਮਦਪੁਰ ਜੱਟਾਂ ਰਹਿਣ ਵਾਲਾ। ਮੁੰਡੇ ਦੇ ਪਹਿਲਾਂ ਇਸ ਤੋਂ ਪਹਿਲਾਂ ਸੱਤ ਪਰਚੇ ਸਨੈਚਿੰਗ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਨੇ ਤੇ ਕੁੜੀ ਉੱਤੇ ਵੀ ਇੱਕ ਪਰਚਾ ਸਨੈਚਿੰਗ ਦਾ ਅ, ਲਾਹੌਰੀ ਗੇਟ ਥਾਣਾ ਵਿੱਚ ਦਰਜ।
ਦੋਨੋਂ ਇਕੱਠੇ ਕਿਵੇਂ ਹੋਏ? ਭੈਣ ਭਰਾ ਨਹੀਂ ਕਿਵੇਂ ਕੋਈ?
ਨਹੀਂ, ਆਪਸ 'ਚ ਦੋਨੇ ਜਣੇ ਨਸ਼ਾ ਕਰਨ ਦੇ ਆਦੀ ਨੇ ਤੇ ਉਸ ਹਿਸਾਬ ਨਾਲ ਆਪਦੇ ਸਰਕਲ ਦੇ ਵਿੱਚ ਇਹ ਇਕੱਠੇ ਹੋਏ ਆ ਕਾਫੀ ਚਿਰ ਤੋਂ।
ਸਰ, ਕਿੰਨੇ ਕੁ ਵਾਰਦਾਤ ਆਪਣੇ ਇਲਾਕੇ ਦੀਆਂ ਟਰੇਸ ਹੋ ਗਈ ਇਹਨਾਂ ਦੇ?
ਇਹਦੇ ਨਾਲ ਜੀ ਸ਼ਹਿਰ ਦੇ ਵਿੱਚ ਤਕਰੀਬਨ ਗਿਆਰਾਂ ਤੋਂ ਬਾਰਾਂ ਵਾਰਦਾਤਾਂ ਅੱਡ ਅੱਡ ਥਾਣੇ ਦੀ ਟ੍ਰੇਸ ਹੋ ਗਈਆਂ ਜੀ।
ਮੋਬਾਈਲ ਦਾ ਕੀ ਤੁਸੀਂ ਵੇਚਦੇ ਸੀ, ਕੀ ਕਰਦੇ ਸੀ ਮੋਬਾਈਲ?
ਜੀ, ਇਹ ਮੋਬਾਈਲ ਨੂੰ ਇਮੀਡੀਏਟਲੀ ਵਿੱਚੋਂ ਪੈਸੇ ਕੱਢ ਕੇ ਤੇ ਮੋਬਾਈਲ ਕਿਸੇ ਸੁਨਸਾਨ ਥਾਂ ਤੇ ਸੁੱਟ ਦਿੰਦੇ ਸੀ। ਮੋਬਾਈਲ ਪਰ ਸਭ ਕੁਝ ਸੁੱਟ ਕੇ ਤੇ ਸਿਰਫ ਪੈਸੇ ਇਹਦੇ ਵਿੱਚੋਂ ਕੱਢ ਕੇ ਭੱਜ ਜਾਂਦੇ ਸੀ।
ਸਰ, ਇਹ ਉਹੀ ਨੌਜਵਾਨ ਲੜਕੇ ਲੜਕੀਆਂ ਮਤਲਬ ਜਿਨ੍ਹਾਂ ਦੀ ਇੱਕ ਦਹਿਸ਼ਤ ਸੀ ਕਿ ਮੋਟਰਸਾਈਕਲ ਤੇ ਆਉਂਦੇ ਨੇ ਤੇ ਖੋਹ ਕਰਕੇ ਚਲੇ ਜਾਂਦੇ ਨੇ, ਮਤਲਬ ਇਹ ਉਹੀ ਹੈ?
ਬਿਲਕੁਲ ਜੀ, ਬਿਲਕੁਲ ਜੀ। ਇਹ ਇਹ ਉਹੀ ਅਹ, ਮੁੰਡਾ ਕੁੜੀ ਨੇ ਜਿਹੜੇ ਕਾਫੀ ਦਿਨਾਂ ਤੋਂ ਅਹ, ਮਤਲਬ ਕਿ ਇਸ ਸਰਗਣਾ ਸੀ ਤੇ ਇਸ ਚੀਜ਼ ਨੂੰ ਅੰਜਾਮ ਦੇ ਰਹੇ ਸੀ।
ਹੂੰ। ਜੀ।
ਤੇ ਇਹ ਕੱਲ ਕੱਲ ਦੇ ਵਿੱਚ ਹੀ ਸਵੇਰੇ ਇਹ ਦੋ ਵਾਰਦਾਤਾਂ ਨੂੰ ਅੰਜਾਮ ਦੇ ਚੁੱਕੇ ਸੀ ਤੇ ਤੀਜੀ ਦੀ ਫਿਰਾਕ 'ਚ ਸੀ।
ਜ਼ਿਆਦਾਤਰ ਟਾਰਗੇਟ ਕਿਹਨੂੰ ਕਰਦੇ ਸੀਗੇ ਜੀ?
ਇਹ ਜ਼ਿਆਦਾਤਰ ਬਜ਼ੁਰਗ ਲੇਡੀਜ਼, ਜਿਨ੍ਹਾਂ ਕੋ ਪਰਸ, ਮੋਬਾਈਲ ਫੋਨ, ਜਿਹੜੇ ਮੋਬਾਈਲ ਫੋਨ ਤੋਂ ਨਹੀਂ, ਬੇਸਿਕਲੀ ਪਰਸ ਨੂੰ ਟਾਰਗੇਟ ਕਰਦੇ ਸੀ ਤੇ ਮੋਬਾਈਲ ਫੋਨ ਵਗੈਰਾ ਇਹ ਸੁੱਟ ਜਾਂਦੇ ਸੀ ਵਿੱਚ।
ਠੀਕ।